ਬਾਈ ਸਤਿ ਸ੍ਰੀ ਅਕਾਲ, ਮੈਂ ਬੋਲਦਾ ਜੀਤਾ ਬਾਕੜੀਆ ਜੀ। ਤੁਹਾਨੂੰ ਅੱਜ ਕੁੱਤਿਆਂ ਦੇ ਬਾਰੇ ਦੱਸਦਾ ਵੀ ਕਿੰਨੀਆਂ ਕਿਸਮ ਕਿਸਮਾਂ ਹੁੰਦੀਆਂ ਜੀ। ਬਾਕੀ ਉਹਨਾਂ ਦੇ ਕਤੂਰੇ ਆ, ਬੱਚੇ ਦਿੱਤੇ ਆ, ਕੁੱਤੀ ਸੂਈ ਦੀਆਂ ਦੋ ਅਤੇ ਇੱਕ ਤਿੰਨ ਕੁੱਤੀਆਂ, ਅਤੇ ਉਹਨਾਂ ਬਾਰੇ ਤੁਹਾਨੂੰ ਦੱਸ ਦਿੰਦਾ। ਬਾਈ ਜੀ, ਕੀ- ਕੀ ਨਾਂ ਜੀ ਇਹ ਕੁੱਤੀ ਦਾ ਕੀ?
ਸਵੀਟੀ ਆ ਬਾਈ।
ਅੱਛਾ ਜੀ।
ਇਹ ਪਮੇਰੀਆ ਵਾ।
ਅੱਛਾ, ਪ੍ਰੀਮੀਅਮ ਹੈ।
ਪਮੇਰੀਆ ਬਾਈ।
ਪਮੀਰੀਅਮ, ਠੀਕ ਹੈ ਜੀ।
ਸ਼ਾਰਟ ਸਾਈਜ਼।
ਠੀਕ ਹੈ ਜੀ।
ਇਹ ਵੱਡੇ ਸਾਈਜ਼ ਵੀ ਹੁੰਦੇ ਆ, ਸ਼ਾਰਟ ਸਾਈਜ਼।
ਠੀਕ ਹੈ ਜੀ।
ਇਹ ਬੱਚੇ ਆ।
ਅੱਛਾ ਜੀ, ਕਿੰਨੇ ਬੱਚੇ ਜੀ ਇਹਦੇ?
ਇਹ ਚਾਰ ਬੱਚੇ ਆ ਬਾਈ।
ਠੀਕ ਹੈ ਜੀ, ਬਹੁਤ ਹੀ ਸੋਹਣੇ ਆ, ਛੋਟੇ ਛੋਟੇ ਆ ਜੀ। ਠੀਕ ਹੈ ਜੀ। ਕੁੱਤੇ ਆ ਜੀ, ਕੁੱਤੀਆਂ ਜੀ ਸਾਰੀਆਂ ਇਹ?
ਦੋ ਕੁੱਤੇ, ਦੋ ਕੁੱਤੀਆਂ ਜੀ।
ਠੀਕ ਹੈ ਜੀ। ਬਾਈ ਜੀ, ਕਿਹੜੀ ਨਸਲ ਆ ਜੀ ਇਹ?
ਇਹ ਜਰਮਨ ਸ਼ੈਫਰਡ ਬਾਈ।
ਅੱਛਾ ਜੀ, ਠੀਕ ਹੈ ਜੀ।
ਡਬਲ ਕੋਟ।
ਠੀਕ ਹੈ ਜੀ, ਇਧਰ ਲਿਓ ਬਾਹਰ ਜੀ। ਠੀਕ ਹੈ ਜੀ, ਜਰਮਨ ਸ਼ੈਫਰਡ ਜੀ ਇਹ?
ਇਹ ਜਰਮਨ ਸ਼ੈਫਰਡ ਡਬਲ ਕੋਟ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਵੱਡਾ ਕੱਦ ਕਿੰਨਾ ਕਰੂਗੀ ਇਹ?
ਹੈਵੀ ਦਾ ਕੱਦ ਕਰਦੇ ਨਹੀਂ ਬਹੁਤ ਵੱਡਾ ਬਾਈ।
ਠੀਕ ਹੈ ਜੀ, ਧੰਨਵਾਦ। ਹਾਂਜੀ ਬਾਈ, ਆਹ ਕਿਹੜੀ ਨਸਲ ਆ ਹਾਲੀ?
ਇਹ ਅਮਰੀਕਨ ਬੁਲੀ ਆ ਬਾਈ।
ਦਿਖਾ ਦਿਓ ਜੀ। ਆਹ ਦੇਖੋ ਜੀ ਸਮਾਰਟ, ਇਹ ਅਮਰੀਕਨ ਬੁਲੀ ਹੈ ਜੀ।
ਅਮਰੀਕਨ
ਕੋਲੀ ਅਮਰੀਕਨ ਬੁਲੀ, ਅਮਰੀਕਨ ਬੁਲੀ ਹੈ ਜੀ।
ਬੁਲੀ ਬੁਲੀ। ਸ਼ਾਰਟ ਸਾਈਜ਼।
ਇਹਦੇ ਕਤੂਰੇ ਵੀ ਦੇਖ ਲਓ ਜੀ। ਇਹਦੇ ਕਤੂਰੇ ਕਿੰਨੇ ਜੀ?
ਇਹ ਛੇ ਬੱਚੇ ਆ ਬਾਈ।
ਅੱਛਾ ਜੀ, ਦਿਖਾਓ ਜੀ। ਠੀਕ ਹੈ ਜੀ। ਇਹ ਕਿੰਨੇ ਕੁੱਤੇ ਜੀ, ਕਿੰਨੇ ਕੁੱਤੀਆਂ ਜੀ ਇਹ?
ਇਹ ਚਾਰ ਕੁੱਤੇ, ਦੋ ਕੁੱਤੀਆਂ ਬਾਈ।
ਠੀਕ ਹੈ ਜੀ, ਵਿਖਾ ਦਿਓ ਜੀ ਦੋ, ਇੱਕ ਦੋ ਹੋਰ ਚੱਕ ਕੇ ਜ਼ਰੂਰ ਵਿਖਾ ਦਿਓ। ਬਸ ਬਸ, ਦੋ ਹੀ ਦਿਖਾ ਦਿਓ ਜੀ। ਠੀਕ ਹੈ ਜੀ। ਬਾਈ ਤੁਹਾਨੂੰ ਇਹ ਵੱਢਦੀ ਤਾਂ ਨਹੀਂ ਹੈਗੀ ਜੀ ਇਹ?
ਇਹ ਨਹੀਂ ਵੱਢਦੀ ਬਾਈ।
ਠੀਕ ਹੈ ਜੀ।
ਦੱਸ ਦਿਓ ਬਾਈ।
ਹੈਂ?
ਪੁੱਛਣਾ ਦੱਸ ਦਿਓ।
ਦੱਸ ਦਿਓ, ਕੋਈ ਗੱਲ ਤੁਸੀਂ ਦੱਸਣਾ। ਠੀ- ਬਾਈ ਕੀ ਰੇਟ ਆ ਜੀ ਇਹਦਾ?
ਇਹ ਬਾਈ ਬਾਈ ਹਜ਼ਾਰ ਦੀ ਲਿਆਂਦੀ ਆ ਵਿਦ ਪੇਪਰ।
ਠੀਕ ਹੈ ਜੀ। ਤੇ ਜਿਹੜੀ ਔਰਲੀ ਆਪਣੀ ਚਿੱਟੀ ਕਤੂਰੇ ਵਾਲੀ, ਉਹ ਉਹਦਾ ਕੀ ਰੇਟ ਹੈ ਜੀ?
ਪਪੇਰੀਆਂ ਬਾਈ।
ਹਾਂਜੀ, ਪ੍ਰੀਮੀਅਮ।
ਉਹਦਾ ਪੈਂਹਠ ਸੌ ਮੇਲ ਦਾ ਹੈਗਾ ਤੇ ਫੀਮੇਲ ਦਾ ਚਾਰ ਹਜ਼ਾਰ ਰੁਪਏ।
ਠੀਕ ਹੈ ਜੀ। ਅਗਲੇ ਸਿਰੇ ਵਾਲੇ ਜੀ ਅਮਰੀਕਨ?
ਅਮਰੀਕਨ ਬੁਲੀ ਦਾ ਉਹਦਾ ਪੰਦਰਾਂ ਹਜ਼ਾਰ ਰੁਪਏ ਬਾਈ, ਮੇਲ ਹੋਵੇ ਤੇ ਫੀਮੇਲ।
ਠੀਕ ਹੈ ਜੀ, ਧੰਨਵਾਦ।